ਇੱਥੇ ਆਪਾਂ ਖੜੇ ਹਾਂ ਸਰ। ਮੇਨ ਸਤਲੁਜ ਇੱਥੇ ਜਾ ਰਿਹਾ ਸਰ। ਆਪਣੇ ਕੋਲ ਜਿਹੜਾ ਪਾਣੀ ਆਂਦਾ ਜੀ ਸਤਲੁਜ ਦਾ, 25 ਤੋਂ 30% ਆਂਦਾ ਸਰ ਮੋਟਾ ਮੋਟਾ।
ਇਹ ਦਰਿਆ ਤੇ ਕਰੀਕ ਦੇ ਵਿਚਾਲੇ ਹੈ ਸਾਡੇ 11 ਪਿੰਡ।
ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ, ਇਹ ਟੇਕ it granted. ਹੁਣ ਦੀ ਕੋਈ ਪ੍ਰਸ਼ਾਸਨ ਕੰਨਿਓ ਕਮੀ, ਕੋਈ ਮਹਿਕਮੇ ਕੰਨਿਓ ਕਮੀ ਹੈ ਕੋਈ?
ਕੋਈ ਕਮੀ, ਕੋਈ ਕਮੀ।
ਜਿਹੜੀ ਹੁਣ ਆਪਣੇ ਸਾਹਮਣੇ ਸਥਿਤੀ ਹੈ, ਹੁਣ ਆਪਣੇ ਸਾਹਮਣੇ ਸਥਿਤੀ ਇਹ ਹੈ ਵੀ ਅੱਜ ਦੀ ਹਾਲਤ ਨੂੰ ਸੰਭਾਲਣ ਦੀ।
ਜੀ।
ਅੱਜ ਦੇ ਹਾਲਾਤ ਨੂੰ ਸੰਭਾਲ ਕੇ ਵੀ ਘੱਟ ਤੋਂ ਘੱਟ ਨੁਕਸਾਨ ਹੋਵੇ, ਲੋਕਾਂ ਨੂੰ ਸਾਰੀ ਜਿਹੜੀ ਫੈਸਿਲਿਟੀ ਹੈ ਉਹ ਅਸੀਂ ਪਹੁੰਚਾ ਸਕੀਏ। ਅੱਜ ਸਿਰਫ ਪਹਿਲ ਆਪਣੀ ਇਹ ਹੈ। ਦੇਖੋ, ਪੌਂਗ ਡੈਮ ਦੇ ਉੱਤੇ ਹੈ ਪਾਣੀ, ਉੱਥੇ ਕੰਟਰੋਲ ਦੇ ਵਿੱਚ ਹੋਇਆ ਹੈ। ਕੱਲ੍ਹ ਉੱਥੇ 90,000 ਕਿਊਸਿਕ ਤੇ ਅੱਜ 38,000 ਕਿਊਸਿਕ ਹੈ। ਇਸੇ ਤਰ੍ਹਾਂ ਭਾਖੜਾ ਡੈਮ ਦੇ ਵਿੱਚ ਕੱਲ੍ਹ ਉੱਥੇ ਵੀ 90,000 ਸੀ, ਅੱਜ ਉੱਥੇ ਵੀ 38,000 ਹੈ। ਸੋ ਮਤਲਬ ਕੰਟਰੋਲ ਦੇ ਵਿੱਚ ਹੈਗੀ ਹੈ ਗੱਲ। ਜੇ ਰੱਬ ਨੇ ਚਾਹਿਆ ਠੀਕ ਹੋ ਗਿਆ ਤਾਂ ਦਿਨਾਂ 'ਚ ਪਾਣੀ ਨਿਕਲ ਜਾਣਾ ਤਾਂ। ਦੇਖੋ, ਪਾਣੀ ਦੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਤੇ ਲੋਕਾਂ ਨੂੰ ਸਹੀ ਰਾਹਤ ਪਹੁੰਚ ਜਾਵੇ, ਇਸ ਦਾ ਸਾਰਾ ਅਸੀਂ ਜਾਇਜ਼ਾ ਲੈਣ ਦੇ ਲਈ ਪਹੁੰਚੇ ਹੋਏ ਹਾਂ। ਸਾਰੇ ਫਿਰੋਜ਼ਪੁਰ ਜ਼ਿਲ੍ਹਿਆਂ ਦੇ ਵਿੱਚ, ਤਰਨਤਾਰਨ, ਕਪੂਰਥਲਾ ਤੇ ਅੱਜ ਇੱਥੇ ਅਸੀਂ ਆਏ ਹਾਂ। ਸਰਕਾਰ ਦੀ ਜ਼ਿੰਮੇਵਾਰੀ ਇਹੀ ਹੈ ਕਿ ਜਿੱਥੇ ਵੀ ਕਿਤੇ ਲੋਕ ਬੈਠੇ ਨੇ, ਕਿਤੇ ਡਿਸਕਨੈਕਟੀਵਿਟੀ ਹੋ ਗਈ ਹੈ ਤੇ ਫੌਰਨ ਕਿਤੇ ਰਾਹਤ ਪਹੁੰਚਾਣੀ ਹੈ। ਸੋ ਉਸ ਦੇ ਲਈ ਸਾਡੇ ਸਾਰੇ ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ ਸਾਰੇ ਸਾਡੇ ਮੁਲਾਜ਼ਮ ਇੱਥੇ ਹਾਜ਼ਰ ਆ। ਇਵੈਕੂਏਸ਼ਨ ਸੈਂਟਰ ਸਾਨੇ ਬਣਾਏ ਹੋਏ ਆ ਤੇ ਉੱਥੇ ਕਿਸੇ ਨੇ ਰਹਿਣਾ, ਉੱਥੇ ਪ੍ਰਬੰਧ ਕੀਤੇ ਹੋਏ ਨੇ।
ਮਾਤਾ ਨੇ ਸਾਰਾ ਕੁਝ ਵੇਖਿਆ ਹੈ।
ਹਾਂ, ਤੁਸੀਂ ਤਾਂ ਆਪਦੀ ਉਮਰ 'ਚ ਬਹੁਤ ਦੇਖਿਆ ਹੋਊਗਾ ਇਹ, ਪਹਿਲਾਂ ਵੀ ਕਈ ਵਾਰੀ ਆਇਆ ਹੈ।
ਹੁਣ ਕੋਈ 2-4 ਸਾਲ ਕੋਈ ਨਹੀਂ ਆਇਆ, ਨਹੀਂ ਤਾਂ ਹੁਣ ਕਰੋਪੀ ਮੁੜ ਆ ਗਈ।
ਕੋਈ ਨਹੀਂ ਤਾਂ ਸਾਰਾ ਬੇਬੇ ਇਹਦਾ ਮੁਆਵਜ਼ਾ ਵੀ ਦੇਵਾਂਗੇ, ਸਭ ਕੁਝ ਕਰਾਂਗੇ ਇਹਦਾ। ਬਾਕੀ ਤਾਂ ਦੇਖੋ ਕੁਦਰਤ ਹੈ, ਉਹਦੇ ਹੱਥ ਵੱਸ ਨਹੀਂ।
ਜ਼ੋਰ ਕੋਈ ਨਹੀਂ।
ਹਾਂ, ਉਹ ਤੇ ਕੋਈ ਜ਼ੋਰ ਨਹੀਂ। ਡਾਕਟਰਾਂ ਦੀ ਟੀਮ ਹੁਣ 1 ਘੰਟੇ ਦੇ ਵਿੱਚ ਉਰੇ ਪਹੁੰਚਣੀ ਚਾਹੀਦੀ ਹੈ। ਸਾਰੀਆਂ ਦਵਾਈਆਂ, ਅੱਛਾ, ਇਸ ਤੋਂ ਬਾਅਦ ਚਾਰੇ ਦਾ, ਹਰੇ ਚਾਰੇ ਦਾ, ਹਰਾ ਚਾਰਾ, ਜੇ ਹਰਾ ਚਾਰਾ ਕਿਤੇ ਨਹੀਂ ਹੈ ਤਾਂ ਕਿਸੇ ਟਾਈਮ ਕਮੀ ਹੈ ਤਾਂ ਫੀਡ ਦੀ ਗੱਲ ਕਰੋ ਇਹਨਾਂ ਦੀ। ਪ੍ਰਸ਼ਾਸਨ ਕੰਨੀਓਂ, ਡਿਪਾਰਟਮੈਂਟ ਕੰਨੀਓਂ, ਕਿਸੇ ਚੀਜ਼ ਕੰਨੀਓਂ ਕੋਈ ਕਮੀ ਤੇ ਨਹੀਂ ਹੈ?
ਨਹੀਂ, ਕਮੀ ਨਹੀਂ। ਅੱਜ ਕਮੀ ਨਹੀਂ ਜੀ ਕੋਈ।
ਅੱਜ ਮੇਨ ਇਹੀ ਗੱਲ ਅਸੀਂ ਕਰਨ ਆਏ ਹਾਂ।
ਹਾਂਜੀ, ਹਾਂਜੀ।
ਬਾਕੀ ਜਿਹੜੀਆਂ ਪ੍ਰੋਬਲਮ ਵੀ ਦੇਖਣ ਆਏ ਆ, ਜਿੰਨੇ ਅਫਸਰਾਂ ਦੀਆਂ ਸਾਡੀਆਂ ਡਿਊਟੀਆਂ ਨੇ, ਨਾਲ ਜ਼ਿੰਮੇਵਾਰੀਆਂ ਨੇ ਉਹਨਾਂ ਦੀਆਂ। ਅਸੀਂ ਸਾਰਾ ਏਰੀਆ ਵੰਡਿਆ ਹੋਇਆ ਵੀ ਇਸ ਏਰੀਆ ਦੇ ਵਿੱਚ ਫਲਾਂ ਅਫਸਰ ਕੰਮ ਕਰੂਗਾ। ਹੁਣ ਦੇਖੋ, ਡੀਸੀ ਤੋਂ ਲੈ ਕੇ ਪਟਵਾਰੀ ਤੱਕ ਸਾਰੇ ਲੱਗੇ ਆ।